ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹਾਂ ਜੀ। ਤੇ ਤੁਹਾਨੂੰ ਪਤਾ ਹੀ ਹੈ, ਵੱਖ-ਵੱਖ ਤਰ੍ਹਾਂ ਦੇ ਮਸ਼ੀਨਰੀਆਂ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆਪਾਂ, ਟਰਾਲੀਆਂ, ਟਰੈਕਟਰ, ਗੱਡੀ ਤੇ ਹੋਰ ਵੀ ਕਈ ਤਰ੍ਹਾਂ ਦੇ ਸੰਦ ਖੇਤੀਬਾੜੀ ਦੇ ਰਿਲੇਟਡ ਹੁੰਦੇ ਜਿਹੜੇ। ਤੇ ਪਹਿਲਾਂ ਹੀ ਗੱਡੀ ਲੈ ਕੇ ਹਾਜ਼ਰ ਹਾਂ, ਜਨ ਗੱਡੀ ਹੈ, ਦੋ ਹਜ਼ਾਰ ਚਾਰ ਮਾਡਲ ਹੈ, ਨੱਬੇ ਹਜ਼ਾਰ ਕੀਮਤ ਰੱਖੀ ਹੈ ਵੀਰ ਨੇ। ਖੰਨਾ ਏਰੀਆ ਤੇ ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ, ਸਿਲਵਰ ਕਲਰ ਹੈ ਤੇ ਲਾਏ ਪਾਏ ਹੋਏ ਹੈ, ਵਧੀਆ ਗੱਡੀ ਹੈ ਤੇ ਪੂਰੀ ਕੰਡੀਸ਼ਨ ਪੂਰੀ ਵਧੀਆ ਪਈ ਹੈ ਇਹਦੀ ਗੱਡੀ ਦੀ। ਤੇ ਵੀਰ ਦਾ ਨੰਬਰ ਹੈ ਸਤਾਨਵੇਂ ਅੱਠ ਸੌ ਉੱਨੀ ਜ਼ੀਰੋ ਅਠਤਾਲੀ ਤੇਰ੍ਹਾਂ, ਜਿਹਦੀ ਗੱਡੀ ਹੈ ਵੀਰ ਦੀ ਉਹਦਾ ਨੰਬਰ ਹੈ। ਤੇ ਜਿਹਨੇ ਮੇਰੇ ਭਰਾ ਨੇ ਲੈਣੀ ਹੈ ਫੋਨ ਕਰ ਲਿਓ ਤੇ ਆਪਦੀ ਡੀਲ ਕਰ ਲਿਓ। ਘਰੇ ਬੈਠੇ ਤੁਹਾਨੂੰ ਗੱਡੀ ਦੀ ਇਨਫੋਰਮੇਸ਼ਨ ਪੂਰੀ ਮਿਲ ਜੂਗੀ। ਵੀਰ ਨੂੰ ਪੁੱਛ ਲਿਓ ਜੋ ਵੀ ਤੁਸੀਂ ਪੁੱਛਣਾ ਕੁਛ ਗੱਡੀ ਬਾਰੇ ਤੇ ਆਪਦੀ ਗੱਡੀ ਖਰੀਦ ਸਕਦੇ ਹੋ। ਤੇ ਕਿਸੇ ਵੀਰ ਨੇ ਜੇ ਆਪਣੇ ਚੈਨਲ 'ਤੇ ਐਡ ਕਰਾਉਣੀ ਹੋਵੇ ਕਿਸੇ ਮਸ਼ੀਨਰੀ ਦੀ, ਕਿਸੇ ਵੀ ਚੀਜ਼ ਦੀ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਖਿੱਚ ਕੇ ਮੇਰੇ ਵਟਸਐਪ ਨੰਬਰ 'ਤੇ ਸੈਂਡ ਕਰ ਦਿਓ। ਤੇ ਵਟਸਐਪ ਨੰਬਰ ਹੈ ਮੇਰਾ ਛਿਹੱਤਰ ਨੌ ਸੌ ਤਰੇਹਠ ਉਨੱਤੀ ਚਾਰ ਅਠਾਸੀ, ਵਾਰ-ਵਾਰ ਥੱਲੇ ਚਿੱਟੇ ਅੱਖਰਾਂ 'ਚ ਚੱਲ ਵੀ ਰਿਹਾ। ਤੇ ਇੱਕ ਗੱਲ ਹੋਰ ਵੀਰੇ, ਚੈਨਲ ਨੂੰ ਸਪੋਰਟ ਕਰਿਆ ਕਰੋ ਪੂਰੀ। ਤੇ ਜੋ ਵੀ ਨਵਾਂ ਦੇਖ ਰਿਹਾ ਮੇਰਾ ਵੀਰ, ਥੱਲੇ ਲਾਲ ਜਿਹੇ ਰੰਗ ਦਾ ਬਟਨ ਹੋਊਗਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਲਾਲ ਜਿਹੇ ਰੰਗ ਦੇ ਬਟਨ ਨੂੰ ਦਬਾ ਕੇ, ਤੇ ਨਾਲ ਹੀ ਘੰਟੇ ਦਾ ਬਟਨ ਆਊਗਾ, ਉਹਨੂੰ ਦਬਾ ਲਿਓ। ਉਹਦਾ ਇਹ ਫਾਇਦਾ ਹੋਊਗਾ ਕਿ ਜਦੋਂ ਵੀ ਅਸੀਂ ਵੀਡੀਓ ਪਾਵਾਂਗੇ ਤੁਰੰਤ ਮੈਸੇਜ ਤੁਰੰਤ ਪਏ ਤੁਹਾਡੇ ਕੋਲੇ ਚਲਾ ਜਾਊਗਾ। ਤੇ ਅੱਗੇ ਆਇਸ਼ਰ ਟਰੈਕਟਰ ਦੇਖ ਲਿਓ, ਆਸ਼ਾ ਉੱਨੀ ਸੌ ਸਤਾਨਵੇਂ ਮਾਡਲ ਹੈ, ਡੇਢ ਲੱਖ ਕੀਮਤ ਹੈ ਜੀ ਇਹਦੀ, ਫਤਿਹਾਬਾਦ ਖੜ੍ਹਾ ਹੈ, ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਤੇ ਸਕਰੀਨ 'ਤੇ ਵੀਰ ਦਾ ਨੰਬਰ ਸ਼ੋ ਹੋ ਰਿਹਾ ਪਚਾਨਵੇਂ ਅੱਠ ਸੌ ਸੈਂਤੀ ਛੱਬੀ ਅੱਠ ਸੌ ਉਣਾਹਠ। ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀ ਹੈ, ਤੇ ਆਪ ਵੀਡੀਓ ਬਾਰੇ ਵੀ ਦੱਸਿਆ ਕਰੋ, ਚੈਨਲ ਬਾਰੇ ਵੀ ਦੱਸਿਆ ਕਰੋ, ਤੇ ਚੈਨਲ ਨੂੰ ਪੂਰਾ ਸਪੋਰਟ ਕਰਿਆ ਕਰੋ। ਤੇ ਇਸ ਤਰ੍ਹਾਂ ਦੀ ਵੀਡੀਓ ਆਪਣੇ ਚੈਨਲ 'ਤੇ ਨਵੀਆਂ ਨਵੀਆਂ ਡੇਲੀ ਹਰ ਰੋਜ਼ ਪੈਂਦੀਆਂ ਰਹਿੰਦੀਆਂ।
ਤੁਹਾਡੇ ਕਰਕੇ ਚੈਨਲ ਚੱਲਦਾ ਵੀਰੇ, ਤਾਂ ਕਰਕੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਪੋਰਟ ਕਰਿਆ ਕਰੋ। ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਕਿਤੇ ਨਹੀਂ ਜਾਣਾ, ਤੇ ਚੈਨਲ ਨੂੰ ਪਹਿਲਾਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਗੇ ਦੇਖ ਰਹੇ ਹੋ ਆਪਣਾ ਇੱਕ ਆਸ਼ਾ ਟਰੈਕਟਰ ਹੋਰ ਆ ਗਿਆ, ਮੇਰੇ ਵੀਰ ਨੇ ਭੇਜਿਆ, ਤੇ ਉੱਨੀ ਸੌ ਛਿਆਨਵੇਂ ਮਾਡਲ ਹੈ, ਇੱਕ ਚਾਲੀ ਰੇਟ ਹੈ ਜੀ, ਤੇ ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ, ਤੇ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ। ਤੇ ਵਧੀਆ ਕੰਡੀਸ਼ਨ ਦਾ ਟਰੈਕਟਰ ਆ ਵੀ, ਸ਼ੋਅ ਸ਼ੋ ਲਾ ਰੱਖੀ ਹੈ ਵੀਰ ਨੇ, ਤੇ ਮਿਊਜ਼ਿਕ ਸਿਸਟਮ ਵੀ ਲੱਗਿਆ, ਪਿੱਛੇ ਬਕਸੇ ਲੱਗੇ ਹੋਏ ਦੇਖੋ ਤੁਸੀਂ। ਤੇ ਮੇਰੇ ਵੀਰ ਨੇ ਕਿਸੇ ਨੇ ਵੀ ਲੈਣਾ ਤੇ ਫੋਨ ਜ਼ਰੂਰ ਕਰ ਲਿਆ ਕਰੋ ਇੱਕ ਵਾਰੀ। ਜਿਹੜੇ ਰੇਟ ਹੁੰਦੇ ਆ ਪੱਕੇ ਨਹੀਂ ਹੁੰਦੇ, ਤੇ ਵੀਰ ਵੱਧ ਘੱਟ ਰੱਖ ਲੈਂਦਾ ਇੱਕ ਵਾਰੀ, ਤੇ ਬਾਕੀ ਮੌਕੇ 'ਤੇ ਹੋ ਜਾਂਦਾ ਹੁੰਦਾ ਘੱਟ ਵੱਧ। ਤੇ ਛਤਰੀ ਲੱਗੀ ਹੈ ਟਰੈਕਟਰ ਨੂੰ। ਤੇ ਵੀਰੇ ਲਾਈਕ ਕਰ ਦਿਓ ਵੀਡੀਓ ਨੂੰ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਹੈ ਤੇ ਤੁਹਾਨੂੰ ਵੀਡੀਓ ਕਿਵੇਂ ਦੀਆਂ ਚਾਹੀਦੀਆਂ। ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਵੀਰੇ ਸਬਸਕ੍ਰਾਈਬ ਕੋਈ ਨਹੀਂ ਕਰਦਾ, ਤੇ ਹੱਥ ਜੋੜ ਕੇ ਬੇਨਤੀ ਹੈ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਤੇ ਐਡ ਲਵਾਉਣ ਲਈ ਮੇਰਾ WhatsApp number ਹੈ ਛਿਹੱਤਰ ਨੌ ਸੌ ਤਰੇਹਠ ਉਨੱਤੀ ਚਾਰ ਸੌ ਅਠਾਸੀ। ਇਹਦੇ ਉੱਤੇ ਪੰਜ ਤੋਂ ਸੱਤ ਜਿਹੜੀ ਚੀਜ਼ ਦੀ ਐਡ ਲਾਉਣੀ ਹੈ ਮਸ਼ੀਨਰੀ ਦੀ, ਤੇ ਮੈਨੂੰ ਸੈਂਡ ਕਰ ਦਿਓ ਫੋਟੋਆਂ ਤੇ ਸਾਰੀ ਡਿਟੇਲ, ਮੈਂ ਐਡ ਤੁਹਾਡੀ ਜਲਦੀ ਆਪਣੇ ਚੈਨਲ 'ਤੇ ਲਗਾ ਦਿਆਂਗੇ ਟਰੈਕਟਰ ਮੰਡੀ 'ਤੇ। ਤੇ ਅੱਗੇ ਦੇਖ ਰਹੇ ਹੋ ਐਚ ਐਚ ਐਮ ਟੀ ਉਣੰਜਾ ਬਾਈ ਟਰੈਕਟਰ ਹੈ ਜੀ, ਦੋ ਹਜ਼ਾਰ ਪੰਜ ਮਾਡਲ ਹੈ, ਦੋ ਤੀਹ ਰੇਟ ਹੈ, ਬਠਿੰਡਾ ਏਰੀਆ ਹੈ, ਤੇ ਤੀਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ। ਤੇ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਤੇਤੀ ਪੈਂਤੀ ਤਿੰਨ ਸੌ ਉਣਾਹਠ। ਤੇ ਬਾਈ ਨੇ ਕਿਹਾ ਹੈ ਕਿ ਉਹ ਸੋਨਾਲੀਕਾ ਟਰੈਕਟਰ ਨਾਲ ਚੇਂਜ ਵੀ ਕਰ ਲੂਗਾ, ਬਦਲਾ ਵੀ ਕਰ ਲੂਗਾ। ਜੇ ਕਿਸੇ ਨੇ ਸੋਨਾਲੀਕਾ ਨਾਲ ਚੇਂਜ ਕਰਨਾ ਹੈ ਤਾਂ ਬਾਈ ਨੂੰ ਫੋਨ ਕਰ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀਰੇ, ਤੇ ਆਪਣੇ ਚੈਨਲ ਨਾਲ ਬਣੇ ਰਹੋ, ਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਮੈਂ ਹਾਜ਼ਰ ਹੁੰਦਾ ਰਹੂੰਗਾ। ਤੇ ਰਿਸਪੌਂਸ ਦਿਆ ਕਰੋ ਵੀਰੇ ਵਧੀਆ ਚੈਨਲ ਨੂੰ, ਪੂਰੀ ਵੀਡੀਓ ਦੇਖਿਆ ਕਰੋ ਤੇ ਅੱਗੇ ਵੀ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਤਬ ਲਈ ਆਪਣੇ ਚੈਨਲ ਨਾਲ ਬਣੇ ਰਹੋ ਤੇ ਮੈਂ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂ।